ਜਿਨ੍ਹਾਂ ਨੂੰ ਵੀ ਬਹੁਤ ਜ਼ਿਆਦਾ ਕਮਜ਼ੋਰੀ ਰਹਿੰਦੀ ਹੈ ਜਾਂ ਲੱਤਾਂ ਦੁਖਦੀਆਂ ਰਹਿੰਦੀਆਂ ਨੇ, ਆਲਸ ਤੇ ਥ/ਕਾਨ ਰਹਿੰਦੀ ਹੈ, ਤਾਂ ਤੁਸੀਂ ਇਹ ਲੱਡੂ ਤਿਆਰ ਕਰਕੇ ਖਾ ਲਓ ਜੀ। ਹਫਤੇ ਦੇ ਵਿੱਚ ਤੁਹਾਡੀ ਸਾਰੀ ਕਮਜ਼ੋਰੀ ਦੂਰ ਕਰ ਦੂਗਾ। ਤੁਸੀਂ ਕਰਨਾ ਕੀ ਹੈ ਜੀ, 250 ਗ੍ਰਾਮ ਫੁੱਲ ਮਖਾਣੇ ਲੈਣੇ ਨੇ, ਇਹਨੂੰ ਕਿਸੇ ਕੜਾਹੀ ਦੇ ਵਿੱਚ ਪਾ ਕੇ ਗਰਮ ਕਰਕੇ ਰੋਸਟ ਕਰ ਲਿਓ ਜੀ। ਉਦੂੰ ਬਾਅਦ ਇਹਨਾਂ ਨੂੰ ਤੁਸੀਂ ਕਿਸੇ ਕੜਾਹੀਏ ਦੇ ਜਾਂ ਕੁੰਡੇ ਦੇ ਵਿੱਚ ਪਾ ਲਿਓ। ਇਹਨਾਂ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਰਗੜ ਲਿਓ। ਰਗੜਨ ਤੋਂ ਬਾਅਦ ਜੀ, ਉਦੂੰ ਬਾਅਦ ਇਹਦੇ ਵਿੱਚ ਤੁਸੀਂ ਪਾਣੇ ਨੇ 200 ਗ੍ਰਾਮ ਭੁੰਨੇ ਹੋਏ ਛੋਲੇ ਤੇ 100 ਗ੍ਰਾਮ ਪਾਣੇ ਨੇ ਇਹਦੇ ਵਿੱਚ ਤੁਸੀਂ ਕਾਜੂ ਬਦਾਮ ਜੀ ਤੇ 50 ਗ੍ਰਾਮ ਪਾਣੇ ਨੇ ਪਿਸਤੇ। ਥੋੜ੍ਹੀ ਜਿਹੀ ਪਾ ਲਿਓ ਇਹਦੇ ਵਿੱਚ ਤੁਸੀਂ ਗੁਲਾਬ ਪੱਤੀ ਜੀ ਤੇ 10-20 ਗ੍ਰਾਮ ਪਾ ਲਿਓ ਚਿੱਟੇ ਤਿਲ ਤੇ ਦੋ ਤਿੰਨ ਪਾ ਲਿਓ ਇਹਨਾਂ ਵਿੱਚ ਹਰੀਆਂ ਇਲਾਇਚੀਆਂ। ਇਹ ਸਾਰੇ ਸਮਾਨ ਨੂੰ ਤੁਸੀਂ ਚੰਗੇ ਤਰੀਕੇ ਨਾਲ ਰਗੜ ਲਿਓ। ਰਗੜ ਕੇ ਜੀ ਤੁਸੀਂ ਇਹਨਾਂ ਦਾ ਬਰੀਕ ਪਾਊਡਰ ਤਿਆਰ ਕਰ ਲਿਓ, ਕਿਸੇ ਭਾਂਡੇ ਦੇ ਵਿੱਚ ਕੱਢ ਲਿਓ ਜੀ। ਉਦੂੰ ਬਾਅਦ ਤੁਸੀਂ ਅੱਧਾ ਗਲਾਸ ਪਾਣੀ ਦਾ ਲੈਣਾ ਹੈ ਤੇ 250 ਗ੍ਰਾਮ ਤੁਸੀਂ ਗੁੜ ਲੈਣਾ ਗਾ। ਇਹ ਤੁਸੀਂ ਗਰਮ ਕਰ ਲਿਓ ਚੰਗੇ ਤਰੀਕੇ ਨਾਲ। ਗਰਮ ਕਰਕੇ ਤੁਸੀਂ ਇਹਦੀ ਚਾਸਨੀ ਤਿਆਰ ਕਰ ਲਿਓ ਜੀ। ਉਦੂੰ ਬਾਅਦ ਇਹਨੂੰ ਤੁਸੀਂ ਠੰਡੀ ਕਰ ਲਿਓ। ਉਦੂੰ ਬਾਅਦ ਜਿਹੜਾ ਆਪਾਂ ਨੇ ਜੀ ਇਹ ਪਾਊਡਰ ਬਣਾ ਕੇ ਰੱਖਿਆ ਸੀਗਾ, ਇਹਦੇ ਵਿੱਚ ਤੁਸੀਂ ਇਹ ਪਾ ਲਿਓ, ਚਾਸਨੀ ਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ ਜੀ। ਜਦੋਂ ਇਹ ਮਿਕਸ ਹੋ ਗਈ, ਉਦੂੰ ਬਾਅਦ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣਾ ਦੁੱਧ ਜੀ। ਇਹ ਤੁਸੀਂ ਸਾਰੀ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰਕੇ ਇੱਕ ਇਹਦਾ ਆਟਾ ਜਿਹਾ ਤਿਆਰ ਹੋ ਜਾਊਗਾ। ਉਦੂੰ ਬਾਅਦ ਤੁਸੀਂ ਇਹਨਾਂ ਦੇ ਵੱਟ ਕੇ ਲੱਡੂ ਤਿਆਰ ਕਰ ਲਓ, ਜਿੱਡੇ ਜਿੱਡੇ ਕੁ ਤੁਹਾਡੀ ਪਸੰਦ ਹੈ। ਉਦੂੰ ਬਾਅਦ ਤੁਸੀਂ ਜੀ ਇਹ ਇੱਕ ਲੱਡੂ ਦੁੱਧ ਦੇ ਨਾਲ ਖਾਣਾ ਸਟਾਰਟ ਕਰ ਦਿਓ, ਤੁਹਾਡੇ ਸਰੀਰ ਦੇ ਵਿੱਚ ਜਿੰਨੀ ਵੀ ਕਮਜ਼ੋਰੀ ਹੈ ਸਾਰੀ ਦੂਰ ਕਰ ਦੂਗਾ। ਇਹ ਤੁਸੀਂ ਆਪ ਵੀ ਖਾ ਸਕਦੇ ਹੋ, ਬੱਚਿਆਂ ਨੂੰ ਵੀ ਖਵਾ ਸਕਦੇ ਹੋ ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹ ਸਾਰਿਆਂ ਦੇ ਕੰਮ ਆ ਜੇ ਜੀ।